Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਈ ਨਹੀਂ ਦੇਖੀ, ਤੇਰੇ ਵਰਗੇ ਬਹੁਤ ਸਾਰੇ ਦੇ ਵਿੱਚ ਲੋਕਾਂ ਨੂੰ ਦਬਾਉਣ ਦੇ ਲਈ, ਹਾਕਮ ਇਹਦੇ ਵਿੱਚ ਤਰੇੜਾਂ ਪਾਉਣ ਦੇ ਲਈ।
ਅੱਜ ਇੱਥੇ ਪੰਜਾਬ ਪੱਧਰ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤੇ ਗਏ, ਉੱਥੇ ਸੰਗਰੂਰ ਦੇ ਵਿੱਚ ਵੀ ਐਸਕੇਐਮ ਦੇ ਵੱਲੋਂ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਤਿੰਨੇ ਮੋਰਚੇ ਨੇ, ਉਹਨਾਂ ਵੱਲੋਂ ਜਿਹੜਾ ਸਾਂਝਾ ਅੱਜ ਵੱਡਾ ਇਕੱਠ ਰੱਖਿਆ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਡੇ ਨਾਲ Joginder Singh Ugrahan ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ, ਕਿਉਂਕਿ ਖਨੌਰੀ ਤੇ ਸ਼ੰਭੂ ਦੇ ਐਕਸ਼ਨ ਤੋਂ ਬਾਅਦ, ਸਰਕਾਰ ਤੋਂ ਬਾਅਦ ਅੱਜ ਪਹਿਲੀ ਵਾਰ ਵੱਡੇ ਪੱਧਰ ਤੇ ਜਿਹੜਾ ਜਥੇਬੰਦੀਆਂ ਇਕੱਠੀਆਂ ਹੋਈਆਂ ਨੇਗੀਆਂ?
ਦੇਖੋ, ਇਹ ਜਿਹੜਾ ਪ੍ਰਦਰਸ਼ਨ ਸੀਗਾ ਚੱਲਿਆ ਚੱਲ ਰਿਹਾ ਹੈ, ਇਹ ਰੋਸ ਪ੍ਰਦਰਸ਼ਨ ਐਸਕੇਐਮ ਵੱਲੋਂ ਕਾਲ ਸੀ ਸਾਰੇ ਭਾਰਤ। ਇਹ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ 9 ਤਰੀਕ ਨੂੰ, 3 ਤਰੀਕ ਨੂੰ ਤੇ 5 ਤਰੀਕ ਨੂੰ ਸਾਡੇ ਤੇ ਜ਼ਬਰ ਹੋਇਆ, ਗ੍ਰਿਫਤਾਰੀਆਂ ਕੀਤੀਆਂ। ਉਦੋਂ ਬਾਅਦ ਚੰਡੀਗੜ੍ਹ ਨਹੀਂ ਜਾਣ ਦਿੱਤਾ ਤੇ 19 ਵਾਲੇ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਤੇ ਉਹਨਾਂ ਸਮਾਨ ਚੱਕ ਕੇ ਖੇਤਾਂ 'ਚ ਸੁੱਟਿਆ ਗਿਆ, ਬਾਹਰ ਪਲਾਟਾਂ 'ਚ ਸੁੱਟਿਆ ਗਿਆ, ਸਮਾਨ ਵੀ ਚੋਰੀ ਹੋਇਆ। ਤੇ ਇਹਦੇ ਤੇ ਜ਼ਬਰ ਦੇ ਵਿਰੋਧੀ ਮਤਲਬ ਇਹ ਪ੍ਰਦਰਸ਼ਨ ਹੈ ਜਿਹੜਾ ਐਸਕੇਐਮ ਨੇ ਆਲ ਇੰਡੀਆ 'ਚ ਲਿਖਿਆ ਤੇ ਉਹਨੂੰ ਅੱਜ ਭਰਵੀਂ ਸ਼ਮੂਲੀਅਤ ਤੇ ਚੰਗਾ ਹੁੰਗਾਰਾ ਮਿਲਿਆ ਤੇ ਟੋਟਲ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ।
ਜੋ ਕੁਝ ਸ਼ੰਭੂ ਤੇ ਹੋਇਆ, ਖਨੌਰੀ ਤੇ ਹੋਇਆ, ਤੁਹਾਡਾ ਇੱਕ ਵੱਡਾ ਤਜਰਬਾ ਹੈਗਾ ਕਿਸਾਨੀ ਸੰਘਰਸ਼ਾਂ ਦੇ ਵਿੱਚ, ਤਾਂ ਤੁਸੀਂ ਇਹ ਚੀਜ਼ ਕਿਵੇਂ ਦੇਖੀ ਆ ਕਦੇ ਕਿ ਕਿਸਾਨ ਮੀਟਿੰਗ ਦੇ ਲਈ ਜਾਂਦੇ ਆ, ਮੀਟਿੰਗ ਹੁੰਦੀ ਹੈ, ਬਾਹਰ ਆ ਕੇ ਪ੍ਰੈਸ ਕਾਨਫਰੰਸ ਹੁੰਦੀ ਹੈ, ਵਿੱਤ ਮੰਤਰੀ ਹਰਪਾਲ ਚੀਮਾ ਕਹਿੰਦੇ ਨੇ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਹੋਈ, ਕੇਂਦਰੀ ਮੰਤਰੀ ਕਹਿੰਦੇ ਨੇ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਹੋਈ, ਪਰ ਜਿਉਂ ਹੀ ਮੋਹਾਲੀ ਦੇ ਵਿੱਚ ਆਉਂਦੇ ਨੇ ਤਾਂ ਸਾਰਿਆਂ ਨੂੰ ਹੀ ਹਿਰਾਸਤ 'ਚ ਲੈ ਲਿਆ ਜਾਂਦਾ ਤੇ ਰਾਤ ਨੂੰ ਜਿਹੜਾ ਵੱਡੇ ਪੱਧਰ ਤੇ ਪੁਲਿਸ ਐਕਸ਼ਨ ਕਰਦੀ ਹੈ?
ਦੇਖੋ, ਇਕੱਲਾ ਇਹ ਐ ਨਹੀਂ ਹੈ ਜੀ, ਇਹ ਵੀ ਇਹ 19 ਤਰੀਕ ਨੂੰ ਵਾਪਰਿਆ, ਇਹ ਤਾਂ 18 ਤਰੀਕ ਦੀ ਪਲਾਨ ਸੀ ਇਹਨਾਂ ਦੀ, ਮਥੀ ਹੋਈ ਪਲਾਨ ਸੀ। ਮੱਥ ਕੇ ਇਹਨਾਂ ਨੇ 18 ਤਰੀਕ ਨੂੰ ਪਹਿਲਾਂ ਇੱਥੇ ਲੱਡੇ ਕਿੰਨੀ ਪੁਲਿਸ ਇਕੱਠੀ ਹੈ, ਮੋਹਾਲੀ ਪੁਲਿਸ ਇਕੱਠੀ ਕੀਤੀ ਹੈ। ਉਦੋਂ ਸਾਨੂੰ ਵੀ ਸਾਡੇ ਕੋਲੇ ਗੱਲ ਆਈ ਵੀ ਇਹ ਯਾਰ ਇੰਨੀ ਪੁਲਿਸ ਕਾਹਦੇ ਵਾਸਤੇ ਇਕੱਠੀ ਕਰ ਰਿਹਾ। ਫਿਰ ਜਦੋਂ ਉਹ ਸਾਥੀ ਗੱਲਬਾਤ ਵਾਸਤੇ ਨੇ, ਜਦੋਂ ਉਹਨਾਂ ਮੋਰਚਿਆਂ ਦੇ ਆਲੇ ਦੁਆਲੇ ਪੁਲਿਸ ਲਾਈ ਹੋਈ ਸੀ, ਉਹ ਤਾਂ ਉਦੋਂ ਜਾਣੀ ਸਾਫ਼ ਹੀ ਸੀ ਵੀ ਗੱਲਬਾਤ 'ਚ ਕੀ ਹੁੰਦਾ ਹੈ, ਗੱਲਬਾਤ ਦੇ ਵਿੱਚ ਪਤਾ ਹੀ ਹੋਣਾ ਉਹਨਾਂ ਨੂੰ, ਕਿਉਂਕਿ ਕੇਂਦਰੀ ਮੰਤਰੀਆਂ ਦੇ ਵਿੱਚ ਗੱਲਬਾਤ ਦੇ ਵਿੱਚੋਂ ਉਸ ਪੰਡਾਲ ਦੇ ਵਿੱਚੋਂ ਡੱਲੇਵਾਲ ਸਾਹਿਬ ਨੂੰ ਕੱਢਣਾ, ਬਾਹਰ ਕਰਨਾ, ਬਾਹਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਇਹਨਾਂ ਦੀ ਸਕੀਮ ਅਸੀਂ ਇਹ ਲੱਗਦੀ ਹੈ ਵੀ ਉਹਨਾਂ ਦੀ ਸੋਚੀ ਸਮਝੀ ਸਕੀਮ ਸੀ ਤੇ ਇਹ ਬਹੁਤ ਮਾੜਾ ਹੋਇਆ। ਇਸ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਡੈਪੂਟੇਸ਼ਨ ਕੇਂਦਰੀ ਮੰਤਰੀ ਨਾਲ ਗੱਲਬਾਤ ਕਰਨ ਗਿਆ ਹੋਵੇ ਤੇ ਗੱਲਬਾਤ ਵੀ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਵੇ ਤੇ ਫਿਰ ਚੱਕ ਕੇ ਅੰਦਰ ਵੀ ਕਰਤਾ ਹੋਵੇ, ਫਿਰ ਇਹ ਕੀ ਗੱਲ ਬਣੀ?
ਪਰ ਇਹੀ ਗੱਲ ਮੈਂ ਕਰਦਾ ਕਿ ਤੁਸੀਂ ਵੀ ਜਿਹੜਾ ਵਿਗਿਆਨ ਭਵਨ ਜਾਂਦੇ ਰਹੇ ਹੋਗੇ, ਵੱਡਾ ਅੰਦੋਲਨ ਚੱਲਿਆ ਸੀ ਇੱਕ ਸਾਲ ਲਗਾਤਾਰ, ਤੁਹਾਡਾ ਕਾਫਲਾ ਜਾਂਦਾ ਰਿਹਾ ਬਕਾਇਦਾ, ਜਿਹੜਾ ਵਿਗਿਆਨ ਭਵਨ ਤੋਂ ਮੀਟਿੰਗ ਕਰਕੇ ਤੁਸੀਂ ਵਾਪਸ ਆਪਣੇ ਅੰਦੋਲਨ ਦੇ ਵਿੱਚ ਆਉਂਦੇ ਰਹੇ, ਤਾਂ ਉਹ ਚੀਜ਼ਾਂ ਤੇ ਇਹ ਚੀਜ਼ਾਂ 'ਚ ਫਰਕ ਤੁਹਾਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇਸ ਤਰ੍ਹਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ ਭਰੋਸੇ 'ਚ ਰੱਖ ਕੇ ਲਈਆਂ ਜਾਂਦੀਆਂ ਨੇ, ਤਾਂ ਫਿਰ ਜਿਹੜੀ ਵਾਅਦਾ ਖਿਲਾਫੀ ਕਿਸਾਨਾਂ ਨਾਲ ਹੁੰਦੀ ਹੈ?
ਦੇਖੋ, ਇਸ ਤੋਂ ਬਾਅਦ 21 ਤਰੀਕ ਦੀ ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ, ਮੰਤਰੀ ਬੈਠਣਾ ਚਾਹੁੰਦੇ ਨੇ ਤੇ ਅਸੀਂ ਉਹ ਇਸ ਕਰਕੇ ਰੱਦ ਕਰਤੀ ਵੀ ਇਹਨਾਂ ਤੇ ਭਰੋਸਾ ਨਹੀਂ ਰਿਹਾ, ਬੇਵਿਸ਼ਵਾਸੀ ਵੱਧ ਗਈ। ਜਦੋਂ 19 ਤਰੀਕ ਵਾਲਿਆਂ ਨੂੰ ਗੱਲਬਾਤ ਕਰਕੇ ਚੱਕ ਲਿਆ ਤਾਂ 21 ਤਰੀਕ ਨੂੰ ਸਾਡੇ ਨਾਲ ਕਿਹੜੀ ਰਿਸ਼ਤੇਦਾਰੀ ਇਹਨਾਂ ਦੀ ਵੀ ਸਾਨੂੰ ਨਹੀਂ ਚੱਕਣਗੇ। ਗੱਲਬਾਤ ਦੇ ਵਿੱਚ ਗੱਲਬਾਤ ਟੁੱਟ ਵੀ ਜਾਂਦੀ ਹੈ, ਗੱਲਬਾਤ ਹੁੰਦੀ ਵੀ ਨਹੀਂ, ਗੱਲਬਾਤ ਸਿਰੇ ਵੀ ਨਹੀਂ ਚੜ੍ਹਦੀ ਹੁੰਦੀ। ਕਈ ਵਾਰੀ ਗੱਲਾਂ ਉਹਨਾਂ ਦੀ ਕਿਹੜੇ ਸਿਰੇ ਚੜ੍ਹੀ ਸੀ। ਇਸ ਕਰਕੇ ਹੁਣ ਇਹਨਾਂ ਤੇ ਕਿਵੇਂ ਭਰੋਸਾ ਕਰੀਏ ਵੀ ਤੁਸੀਂ ਤੁਹਾਡੇ 'ਚ ਗੱਲਬਾਤ ਕਰਨ ਵਾਸਤੇ ਆ ਰਹੇ ਹਾਂ, ਤੁਸੀਂ ਸਾਨੂੰ ਸੇਫ ਭੇਜੋਗੇ?
21 ਤਰੀਕ ਵਾਲੇ ਅਸੀਂ ਵਾਪਸ ਕਰ ਲਈ। ਅਸੀਂ 26 ਵਾਲਾ ਪ੍ਰੋਗਰਾਮ ਵੀ ਇਸ ਜ਼ਬਰ ਨਾਲ ਜੋੜ ਕੇ 26 ਵਾਲਾ ਵੀ ਵਾਪਸ ਕਰਕੇ ਅਸੀਂ 28 ਦਾ ਧਰਨੇ ਦਾ ਇੱਥੇ ਰੱਖ ਲਿਆ। ਅਸੀਂ ਆਪਦੇ ਪ੍ਰੋਗਰਾਮ ਦੇ ਵਿੱਚ ਚੇਂਜ ਕੀਤੀ ਹੈ, ਕਿਉਂਕਿ ਭਰੋਸਗੀ ਤੇ ਭਰੋਸੇ ਤੇ ਹੀ ਸਭ ਕੁਝ ਚੱਲਦਾ ਹੁੰਦਾ। ਜਦੋਂ ਬੇਵਿਸ਼ਵਾਸੀ ਹੋ ਜੇ ਫਿਰ ਇਹ ਸਾਰਾ ਕੁਝ ਟੁੱਟਦਾ। ਇਸ ਕਰਕੇ ਮੋਦੀ ਸਾਹਿਬ ਦੀ, ਇਹਦੀ Bhagwant Mann ਸਾਹਿਬ ਦੀ ਹਕੂਮਤ ਦੇ ਤੋਂ ਲੋਕਾਂ ਦਾ ਭਰੋਸਾ ਟੁੱਟ ਗਿਆ।
ਪਰ ਇੱਕ ਚੀਜ਼ ਜਿਹੜੀ ਹੁਣ ਸਰਕਾਰ ਡਾਟਾ ਪੇਸ਼ ਕਰ ਰਹੀ ਹੈਗੀ, ਪ੍ਰਚਾਰਿਆ ਜਾ ਰਿਹਾ ਕਿ ਜਦੋਂ ਰਾਹ ਖੁੱਲ੍ਹਿਆ ਹੈਗਾ ਕਿ ਵਪਾਰੀਆਂ ਦਾ ਜਿਹੜਾ ਵੱਡਾ ਨੁਕਸਾਨ, ਵੱਡੇ ਜਿਹੜੇ ਅੰਕੜੇ ਨੇ ਉਹ ਗਿਣਾਏ ਜਾ ਰਹੇ ਨੇ ਕਿ ਜਿਹੜਾ ਹਜ਼ਾਰਾਂ ਕਰੋੜਾਂ ਦੇ ਹਿਸਾਬ ਨਾਲ ਨੁਕਸਾਨ ਪੰਜਾਬ ਦਾ ਹੋਇਆ ਸੀਗਾ। ਪੰਜਾਬ ਦੇ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇਕਰ ਬੇਰੁਜ਼ਗਾਰੀ ਸੀ, ਨਸ਼ਾ ਸੀ, ਉਹਦਾ ਵੀ ਵੱਡਾ ਕਾਰਨ ਜਿਹੜਾ ਕਿਸਾਨਾਂ ਦਾ ਅੰਦੋਲਨ ਸੀਗਾ। ਵਿਧਾਨ ਸਭਾ ਦੇ ਵਿੱਚ ਚਰਚਾ ਹੋਈ ਹੈਗੀ।
ਦੇਖੋ, ਹੁਣ ਤਾਂ ਨਸ਼ਾ ਵੀ ਬਿਲਕੁਲ ਖਤਮ ਹੋ ਜਾਣਾ, ਜਿਹੜਾ ਵਪਾਰ ਹੈ ਉਹ ਵੀ ਬਹਾਲ ਹੋ ਜਾਣਾ, ਰੰਗਲਾ ਪੰਜਾਬ ਹੋ ਜਾਣਾ। ਹੁਣ ਤਾਂ ਬਾਗੋ ਬਾਗ, ਹੁਣ ਤਾਂ ਬੇਰੁਜ਼ਗਾਰੀ ਵੀ ਦੂਰ ਹੋ ਜਾਣੀ ਹੈ, ਨਸ਼ਾ ਵੀ ਖਤਮ ਹੋ ਜਾਣਾ। 19 ਤੋਂ ਲੈ ਕੇ 28 ਤੱਕ 9 ਦਿਨ ਤਾਂ ਹੋ ਗਏ ਨਾ ਅੱਜ ਮੋਰਚਾ ਚੱਕੇ ਨੂੰ। 9 ਦਿਨਾਂ ਦੇ ਵਿੱਚ ਕਿੰਨਾ ਖੁਸ਼ਹਾਲ ਹੋ ਗਿਆ, 9 ਮਹੀਨਿਆਂ ਦੇ ਵਿੱਚ ਕਿੰਨਾ, 9 ਸਾਲ ਦੇ ਵਿੱਚ ਕਿੰਨਾ ਵਿਸ਼ਵਾਸ ਹੁੰਦਾ। ਅਸੀਂ ਤਾਂ ਛਤਰੀ ਹਾਂ ਬਾਈ, ਜਿਹੜੇ ਨੂੰ ਤੁਸੀਂ ਕਹਿੰਦੇ ਹੋ ਵੀ ਜਿਹੜੇ ਵਪਾਰ ਦਾ ਨੁਕਸਾਨ ਕਰਦੇ ਆ, ਜਿਹੜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਛੋਟੀ ਇੰਡਸਟਰੀ ਦਾ ਨੁਕਸਾਨ ਕਰਤਾ, ਪਰਚੂਨ ਖੇਤਰ ਦਾ ਨੁਕਸਾਨ ਕਰਤਾ, ਲੋਕਾਂ ਦਾ ਨੁਕਸਾਨ, ਅਸੀਂ ਤਾਂ ਇਹਨਾਂ ਦੇ ਛਤਰੀ ਹਾਂ, ਦੁਸ਼ਮਣ ਤਾਂ ਇਹਨਾਂ ਦੇ ਤੁਸੀਂ ਹੋ। ਜਿਹੜੀ ਐਮਾਜ਼ੋਨ ਕੰਪਨੀ ਨੂੰ ਲਿਆਉਣ ਦੀਆਂ ਗੱਲਾਂ Bhagwant Mann ਕਰਦਾ, ਉਹ ਤਾਂ ਬਘਿਆੜ ਆ, ਉਹ ਤਾਂ ਖਾ ਜੂਗੀ ਇਹਨਾਂ ਨੂੰ। ਆਹ ਸ਼ਾਪਿੰਗ ਮਾਲ ਉਹਨਾਂ ਦੇ ਨੇ, ਉਹਦੀ ਘੱਟੋ ਘੱਟ 1624 ਕਰੋੜ ਰੁਪਇਆ ਇੱਕ ਦਿਨ ਦੀ ਆਮਦਨ ਹੈ Bhagwant Mann ਸਾਹਿਬ। ਉਹ ਐਡੇ ਵੱਡੇ ਬਘਿਆੜ ਤੋਂ ਹੈ, 21-22 ਦੇਸ਼ਾਂ ਦੇ ਵਿੱਚ ਉਹਨਾਂ ਦਾ ਕੰਮ ਹੈ, 100 ਮੁਲਕਾਂ ਦੇ ਵਿੱਚ ਸਮਾਨ ਸਪਲਾਈ ਕਰਦੇ ਆ ਉਹ। ਈ ਵਪਾਰ ਤੇ ਕਈ ਵਪਾਰ ਦੇ ਉਹਨਾਂ ਦੇ ਸੈਂਕੜੇ ਉਦਾਹਰਨਾਂ ਨੇ, ਕੂਕਾਂ ਪੈ ਰਹੀਆਂ ਸਾਰੇ ਪਾਸੇ। ਇਸ ਕਰਕੇ ਇਹ ਜਿਹੜੇ ਵੱਡੇ ਬਘਿਆੜਾਂ ਦੀ ਰਾਖੀ ਤੁਸੀਂ ਕਰ ਰਹੇ ਹੋ ਤੇ ਇਹ ਤੁਸੀਂ ਬੈਠੇ ਬੈਠੇ ਆਪਣੀ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਗੱਲਾਂ ਕਰਕੇ ਲੋਕਾਂ ਨੂੰ ਦੋਸ਼ੀ ਠਹਿਰਾ ਰਹੇ ਹੋ। ਇਹ ਕਿਰਤੀ ਲੋਕ ਨੇ। ਠੀਕ ਹੈ, ਤੁਹਾਡੀ ਜ਼ੋਰ ਹੈ, ਤੁਸੀਂ ਜ਼ੋਰ ਅਜ਼ਮਾਈ ਕਰ ਲਈ, ਕਿਉਂ ਤਕੜੇ ਨੇ, ਤਕੜੇ ਮਾੜਿਆਂ ਦੇ ਉੱਤੇ ਜ਼ੋਰ ਅਜ਼ਮਾਈ ਕਰ ਜਾਂਦੇ ਹੁੰਦੇ ਨੇ, ਕੋਈ ਗੱਲ ਨਹੀਂ, ਲੋਕ ਨੇ, ਲੋਕਾਂ ਤੋਂ ਤਕੜੀ ਸਰਕਾਰ ਕਦੇ ਕੋਈ ਨਹੀਂ।
ਪਰ ਜਦੋਂ ਮੋਰਚਾ ਚੱਕਿਆ ਗਿਆ ਤਾਂ ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਨੇ, ਟੈਂਟ ਨੇ, ਉਹ ਬਹੁਤ ਚਰਚਾ ਦੇ ਵਿੱਚ ਆਏ। ਟਰਾਲੀਆਂ ਵੱਡੇ ਪੱਧਰ ਤੇ ਚੋਰੀ ਹੋਈਆਂ, ਭਾਵੇਂ ਉਹ ਬਹੁਤ ਸਾਰੇ ਜਿਹੜੇ ਨਾਮੀ ਸਿਆਸੀ ਚਿਹਰੇ ਸੀ ਉਹਨਾਂ ਦੇ ਵੀ ਨਾਮ ਵਿੱਚ ਲੋਕਾਂ ਨੇ ਦੱਸੇ। ਪਰ ਹੁਣ ਇੱਕ ਵੱਖਰਾ ਮਾਮਲਾ ਆਇਆ ਕਿ ਜਿਹੜਾ ਪਾਤੜਾਂ ਦੇ ਵਿੱਚ ਇੱਕ ਕੇਸ ਦਰਜ ਹੋਇਆ ਕਿ ਪੁਲਿਸ ਵਾਲੇ ਦੇ ਉੱਪਰ ਹੋਇਆ, ਪਰ ਦੂਜੇ ਪਾਸੇ ਡੀਆਈਜੀ ਕਹਿ ਰਹੇ ਨੇ ਕਿ ਖਨੌਰੀ ਤੋਂ ਅਸੀਂ ਸਾਰੀਆਂ ਜਿਹੜੀਆਂ ਸਮਾਨ ਹੈ ਕਿਸਾਨਾਂ ਦਾ ਬਕਾਇਦਾ ਅਸੀਂ ਕੈਮਰੇ ਲਗਾਏ, ਸਾਰਾ ਕੁਝ ਲਗਾਇਆ, ਪਰ ਹੁਣ ਉਹਦੇ 'ਚ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਚੋਰੀ ਵਾਲੇ ਮਾਮਲੇ ਦੇ ਵਿੱਚ ਅੜਿੱਕਿਆ ਹੈਗਾ।
ਸਵੇਰ ਦੀ ਇੱਕ ਬੰਦੇ ਦੀ ਕੇਂਦਰ ਤੋਂ ਹੋ ਗਈ, ਇੱਕ ਪੁਲਿਸ ਦਾ ਸਿਪਾਹੀ ਸਾਰਾ ਕੁਝ ਚੋਰੀ ਕਰਕੇ ਲੈ ਗਿਆ। ਚੱਲ ਇੱਕ ਚੀਜ਼ ਉਹ ਚੋਰੀ ਕਰਕੇ ਲੈ ਗਿਆ, ਬਾਕੀ ਸਮਾਨ ਕਿੱਧਰ ਗਿਆ ਜੀ? ਬਾਕੀ ਸਮਾਨ ਹੁਣ ਲੋਕਾਂ ਦਾ ਧਿਆਨ ਇੱਕ ਗਲਤੀ ਕੇਂਦਰਿਤ ਕਰਤਾ ਵੀ ਇੱਕ ਸਿਪਾਹੀ ਨੇ ਇੱਕ ਟਰਾਲੀ ਚੋਰੀ ਕਰ ਲਈ ਤੇ ਬਾਕੀ ਸਮਾਨ, ਬਾਕੀ ਤਾਂ ਸਮਾਨ ਹੋਰ ਸਿਲੰਡਰ ਵੀ ਗਏ ਆ, ਫਰਿੱਜ ਵੀ ਗਏ ਆ, ਏਸੀ ਵੀ ਗਏ ਆ, ਉੱਥੇ ਖੰਡ ਦੀਆਂ ਬੋਰੀਆਂ ਪਈਆਂ ਸੀ, ਉੱਥੇ ਰਾਸ਼ਨ ਪਿਆ ਸੀ, ਚਾਹ ਪੱਤੀ ਪਈ ਸੀ, ਘੀ ਦੇ ਸਰੀਨ ਪਏ ਸੀ, ਉਹ ਸਮਾਨ ਕਿਹਨੇ ਚੋਰੀ ਕਰ ਲਿਆ? ਇਸ ਕਰਕੇ ਬੜੀ ਪੜਤਾਲ ਦੀ ਲੋੜ ਹੈ। ਉਹ ਮੰਗਾਂ ਦੀ ਪੂਰਤੀ, ਜਿਹੜੀਆਂ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਸਰਕਾਰ ਕਰੇ, ਕਿੱਥੋਂ ਕਰੇ ਸਰਕਾਰ, ਉਹਦੀ ਪੜਤਾਲ ਕਰਕੇ ਜ਼ਿੰਮੇਵਾਰੀ ਉਹਨਾਂ ਦੀ ਬਣਦੀ।
ਪਰ ਹੁਣ ਇੱਕ ਬਜਟ ਆ ਪੰਜਾਬ ਸਰਕਾਰ ਦਾ ਆਇਆ ਹੈਗਾ, ਬਜਟ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਕਿ ਮਹਿਜ 15,000 ਕਰੋੜ ਖੇਤੀ ਦੇ ਲਈ ਸਰਕਾਰ ਨੇ ਰੱਖਿਆ ਹੈਗਾ? ਹਾਲਾਂਕਿ ਤੁਸੀਂ ਖੇਤੀ ਖਰੜੇ ਨੂੰ ਲੈ ਕੇ ਵੀ ਸੰਘਰਸ਼ ਕੀਤਾ, ਤਾਂ ਹੋਰ ਵੀ ਵੱਡੇ ਸੰਘਰਸ਼ ਖੇਤੀ ਨੂੰ ਲੈ ਕੇ ਹੁੰਦੇ ਰਹਿੰਦੇ ਨੇ, ਪਰ ਇਹ ਬਜਟ ਦੇ ਵਿੱਚ ਖੇਤੀ ਨੂੰ ਰੱਖਿਆ ਗਿਆ ਜਿਹੜੀ ਰਕਮ ਹੈਗੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਭਵਿੱਖ 'ਚ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਜਿਹੜਾ ਖੇਤੀ ਦਾ ਜਿਹੜਾ ਸੰਕਟ ਹੈ ਉਹ ਹੱਲ ਹੋ ਸਕਦਾ?
ਸਾਡੀ ਜਿਹੜੀ ਖੇਤੀ ਦੀ ਆਮਦਨ ਹੈ ਜੀ, ਉਹਦਾ 50% ਹਿੱਸਾ ਸਾਡਾ ਵਿਆਜ 'ਚ ਵਗ ਜਾਂਦਾ ਹੈ, ਕਰਜ਼ੇ ਦੇ ਵਿਆਜ 'ਚ, ਆੜ੍ਹਤੀਆਂ ਦਾ ਵਿਆਜ, ਬੈਂਕਾਂ ਦਾ ਵਿਆਜ। ਕਿੰਨੀਆਂ ਤੁਸੀਂ ਸਬਸਿਡੀਆਂ ਦਿਓਗੇ, ਉਹ ਸਾਨੂੰ ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋਣ ਲੱਗਿਆ। ਤੁਸੀਂ ਸਾਡਾ ਕਰਜ਼ਾ ਖਤਮ ਕਰੋ, ਖੇਤੀ ਨੀਤੀ ਤੁਸੀਂ ਬਾਹਰ ਕਰੋ, ਖੇਤੀ ਨੀਤੀ ਬਣਾਓ। ਖੇਤੀ ਨੂੰ ਮੁਨਾਫੇ ਵਾਲਾ ਬਣਾਉਣ ਦੀ ਖਾਤਰ ਜੋ ਪਾਲਿਸੀਆਂ, ਜੋ ਨੀਤੀਆਂ ਲਾਗੂ ਕਰਨੀਆਂ ਚਾਹੀਦੀਆਂ, ਉਹ ਕਰਨੀਆਂ ਚਾਹੀਦੀਆਂ ਨੇ। ਖੇਤੀ 'ਚੋਂ ਜੇ ਕੁਛ ਬਚਣ ਲੱਗੂਗਾ ਤਾਂ ਹੈ। ਤੁਸੀਂ 1500 ਕਰੋੜ ਰੱਖ ਲਿਆ, 1500 ਕਰੋੜ ਰੱਖ ਲਿਆ, 1200 ਕਰੋੜ ਰੱਖ ਲਿਆ, ਆਹ ਰੱਖ ਲਿਆ ਜੀ, ਉਹ ਕਰ ਲਿਆ ਜੀ, ਇਹ ਸਿਰਫ ਫਾਰਮੈਲਟੀਆਂ ਨੇ। ਤੁਸੀਂ ਬੇਸਿਕਲੀ ਜਿਹੜੀ ਸਮੱਸਿਆ ਹੈਗੀ ਕਿਸਾਨੀ ਦੀ, ਉਹ ਬੇਸਿਕਲੀ ਸਮੱਸਿਆ ਵਨ ਟਾਈਮ ਸੈਟਲਮੈਂਟ ਕਰਨ ਨੂੰ ਤੁਸੀਂ ਤਿਆਰ ਨਹੀਂ, ਕਰਜ਼ੇ ਖਤਮ ਕਰਨ ਨੂੰ ਵਾਸਤੇ ਤੁਸੀਂ ਤਿਆਰ ਨਹੀਂ। ਤੁਸੀਂ ਇੱਕ ਦੇਸ਼ ਦੀ ਇਕੋਨਮੀ ਨੂੰ ਕਿਵੇਂ ਸੈੱਟ ਕਰੋ, ਸਟੇਟ ਦੀ ਇਕੋਨਮੀ ਨੂੰ ਕਿਵੇਂ ਸੈੱਟ ਕਰੋ, ਇਹਦੇ ਵਾਸਤੇ ਕੋਈ ਵੱਡਾ ਪਲਾਨ ਨਹੀਂ ਤੁਸੀਂ ਲਿਆਂਦਾ। ਇਸ ਕਰਕੇ ਇਹ ਜਿਹੜਾ ਬਜਟ ਹੈ, ਇਹ ਲੋਕਾਂ ਨੂੰ ਟਿਕਾਉਣ ਦੀ ਖਾਤਰ ਪੋਚਾ ਪਾਚੀ, ਇੱਧਰੋਂ ਲਿਆ, ਇੱਧਰੋਂ ਦਿੱਤਾ, ਇੱਧਰਲੀ ਜੇਬ ਚੋਂ ਪਾਇਆ, ਇੱਧਰਲੀ ਜੇਬ ਚੋਂ ਕੱਢਤਾ, ਇਹ ਹੈ। ਇਸੇ ਕਰਕੇ ਇਕੋਨਮੀ ਦਾ ਹਾਲਤ ਬਹੁਤ ਮਾੜੀ ਹੈ ਅਤੇ ਕਿਸਾਨੀ ਦਾ ਕਰਜ਼ਾ ਜਿਹੜਾ ਉਹ ਬਹੁਤ ਦਰਦਨਾਕ ਹੈ। ਦਿਨ ਪਰ ਦਿਨ ਖੁਦਕੁਸ਼ੀਆਂ ਵਧੀ ਜਾ ਰਹੀਆਂ ਨੇ ਅਤੇ Bhagwant Mann ਸਰਕਾਰ ਤੇ ਨੂੰ ਅਸੀਂ ਕਹਿੰਦੇ ਹਾਂ ਵੀ ਜਿਹੜੀ ਵੀ ਸਰਕਾਰ ਆਉਂਦੀ ਹੈ, ਇਹ ਕਿਸਾਨਾਂ ਦੀ ਸਮੱਸਿਆ ਦਾ ਬੇਸਿਕਲ ਹੱਲ ਕੱਢੇ।
ਪਰ ਹੁਣ ਜਦੋਂ ਤੁਸੀਂ ਅੱਜ ਜਿਵੇਂ ਪ੍ਰਦਰਸ਼ਨ ਰੱਖਿਆ ਸੀਗਾ, ਤਾਂ ਪਿਛਲੇ ਦਿਨਾਂ 'ਚ ਵੱਡੇ ਪੱਧਰ ਤੇ ਛਾਪੇਮਾਰੀਆਂ ਨੇ ਜਿਹੜੀਆਂ ਪੂਰੇ ਪੰਜਾਬ 'ਚ ਫਿਰ ਦੇਖਣ ਨੂੰ ਮਿਲੀਆਂ, ਤਾਂ ਇਹ ਸਾਰਾ ਜਿਹੜਾ ਮਾਹੌਲ ਹੈ ਕਿਸਾਨ ਨੇਤਾਵਾਂ ਦੇ ਜਿਹੜਾ ਖਿਲਾਫ ਇੱਕ ਬਣਾਇਆ ਜਾਂਦਾ ਕਿ ਵੱਡੇ ਪੱਧਰ ਤੇ ਰਾਤਾਂ ਨੂੰ ਪੁਲਿਸ ਭੇਜ ਦਿੱਤੀ ਜਾਂਦੀ ਹੈ, ਤੁਹਾਡੇ ਘਰ ਵੀ ਪੁਲਿਸ ਭੇਜੀ ਗਈ ਪਿਛਲਾ ਜਦੋਂ ਤੁਹਾਡਾ ਕੂਚ ਸੀਗਾ, ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਸਾਡੇ ਨਾਲ ਕਿਹੜਾ ਰਿਸ਼ਤੇਦਾਰੀ ਹੈ ਜੀ ਪੁਲਿਸ ਵਾਲਿਆਂ ਦੀ? ਪੁਲਿਸ ਤੇ ਸਰਕਾਰ ਦਾ ਹੁਕਮ ਹੋਊਗਾ, ਪੁਲਿਸ ਤਾਂ ਸਾਡੇ ਜਾਊਗੀ, ਚੱਕੂਗੀ ਵੀ, ਗ੍ਰਿਫਤਾਰ ਵੀ ਕਰੂ, ਪਰਚੇ ਵੀ ਪਾਊ, ਜੇਲ੍ਹਾਂ 'ਚ ਵੀ ਡੱਕੂਗੀ, ਉਹਨਾਂ ਦਾ ਕਰਨਾ ਹੀ ਆ। ਪਰ ਅਸਲ 'ਚ ਸਰਕਾਰ ਦਾ ਇਹ ਕੋਈ ਸਮੱਸਿਆ ਦਾ ਹੱਲ ਨਹੀਂ ਹੈ। ਕਿਸਾਨਾਂ ਆਗੂਆਂ ਨੂੰ ਅੰਦਰ ਕਰ ਦੇਣਾ ਇਹ ਕੋਈ ਸਮੱਸਿਆ ਦਾ ਹੱਲ ਨਹੀਂ। ਬੇਸਿਕਲੀ ਸਮੱਸਿਆ ਨੂੰ ਫੜੋ ਤੇ ਬੇਸਿਕਲੀ ਹੱਲ ਕਰੋ ਤਾਂ ਕਿ ਤੁਸੀਂ ਠੀਕ ਹੈ, ਲੋਕ ਵੀ ਕਹਿਣ ਵੀ ਹਾਂ, ਹੁਣ ਸਰਕਾਰ ਨੇ ਬੇਸਿਕ ਇਸ਼ੂਆਂ ਨੂੰ ਹੱਥ ਪਾ ਲਿਆ। ਬੇਸਿਕ ਇਸ਼ੂਆਂ ਨੂੰ ਕਿਵੇਂ ਹੱਲ ਕਰਦੇ ਹੋ ਤੁਸੀਂ, ਉਹਦੇ ਵਾਸਤੇ ਰਾਹ ਪੱਧਰਾ ਕਰੋ।
ਪਰ ਹੁਣ ਜਿਵੇਂ ਤੁਸੀਂ ਕਿਹਾ ਸੀਗਾ ਕਿ ਜਦੋਂ ਸੰਕਟ ਆਉਂਦਾ ਤਾਂ ਦੋਵੇਂ ਭਰਾ ਇਕੱਠੇ ਹੁੰਦੇ ਨੇ, ਤਾਂ ਹੁਣ ਜਿਹੜੀ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੇ ਦੋਵੇਂ ਮੋਰਚਿਆਂ ਨਾਲ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਅੱਜ ਵੱਡਾ ਇਕੱਠ ਹੋਇਆ ਹੈਗਾ, ਤਾਂ ਭਵਿੱਖ ਦੇ ਵਿੱਚ ਲੱਗਦਾ ਹੈਗਾ ਕਿ ਜਿਹੜੇ ਜਿਵੇਂ ਚਾਹੇ ਤੁਸੀਂ ਅੱਜ ਸੰਭੂ ਤੇ ਖਨੌਰੀ ਵਾਲੇ ਮਸਲੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ, ਤਾਂ ਕਿਸਾਨੀ ਜਿਹੜੀਆਂ ਮੰਗਾਂ ਨੇ ਉਹਨਾਂ 'ਚ ਸਹਿਮਤੀ ਬਣਾ ਕੇ ਵੱਡਾ ਕੋਈ ਐਕਸ਼ਨ ਹੋ ਸਕਦਾ ਜਾਂ ਕੋਈ ਸੰਘਰਸ਼ ਖੜਾ ਹੋ ਸਕਦਾ?
ਬਿਲਕੁਲ, ਕਿਉਂ ਨਹੀਂ ਜੀ, ਹੋ ਸਕਦਾ, ਹੋ ਸਕਦਾ, ਕਰਾਂਗੇ।
ਕੋਈ ਗੱਲਬਾਤ ਹੋਈ ਹੈਗੀ ਕਿ ਦੁਬਾਰਾ ਮੀਟਿੰਗ?
ਹੁੰਦੀਆਂ ਰਹਿੰਦੀਆਂ ਨੇ ਗੱਲਾਂ, ਹੁੰਦੀਆਂ ਰਹਿੰਦੀਆਂ ਨੇ ਗੱਲਾਂ, ਵਾਰ-ਵਾਰ ਹੁੰਦੀਆਂ ਨੇ। ਬਹੁਤ ਸਾਰੇ ਘਟਨਾਵਾਂ ਨੇ ਜਿਹੜੀਆਂ ਬੰਦਿਆਂ ਨੂੰ ਬਹੁਤ ਕੁਛ ਸਿਖਾ ਦਿੰਦੀਆਂ।
ਡੱਲੇਵਾਲ ਸਾਹਿਬ ਨੇ ਪਾਣੀ ਪੀਤਾ, ਕਹਿੰਦੇ ਵੀ ਉਹਨਾਂ ਨੇ ਹੁਣ ਕਿਵੇਂ ਦੇਖਦੇ ਹੋ?
ਅੱਜ ਤਾਂ ਕਹਿੰਦਾ ਰੋਟੀ ਵੀ ਖਾਵੇ, ਰੱਜ ਕੇ ਖਾਵੇ, ਕੁਛ ਖਾ ਪੀ ਕੇ ਆਵੇ, ਮੈਦਾਨ 'ਚ ਨਿੱਤਰੇ, ਅਗਵਾਈ ਕਰੇ, ਲੋਕਾਂ ਨੂੰ ਲੋੜ ਆ ਅਗੂਆਂ ਦੀ।
ਬਿਲਕੁਲ, ਇਹ ਸਨ ਸਾਡੇ ਨਾਲ Joginder Singh Ugrahan, ਜਿਨ੍ਹਾਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਲਗਾਤਾਰ ਜਿਹੜੇ ਵੱਡੇ ਫੈਸਲੇ ਨੇਗੇ ਉਹ ਲਏ ਜਾਣਗੇ ਤੇ ਏਕੇ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਦਾ ਵੀ ਐਲਾਨ ਕੀਤਾ ਜਾਵੇਗਾ। ਕੁਲਵੀਰ ਸਿੰਘ, Punjab Tak, ਸੰਗਰੂਰ।